ਕਹਿ ਰਿਹਾ ਇੰਨੀ ਗਲਤੀ।
ਇੱਕ ਮਿੰਟ ਬਾਬਾ ਜੀ, ਜਥੇਦਾਰ ਸਾਹਿਬ ਨੂੰ ਗੱਲ। ਆ ਜਾਓ।
ਹਾਂਜੀ
ਜਥੇਦਾਰ ਸਾਹਿਬ ਗੱਲ ਕਰੋ।
ਹਾਂਜੀ, ਆਪਾਂ ਇਹਨਾਂ ਨੂੰ ਫੋਨ ਲਾਇਆ।
ਅੱਛਾ ਜੀ।
ਆਪਾਂ ਕਿਸ਼ਤਾਂ ਇਕੱਠੀਆਂ ਕਰਦੇ ਹਾਂ ਅਸੀਂ।
ਠੀਕ ਹੈ ਜੀ।
ਅਸੀਂ ਇਹਨਾਂ ਨੂੰ ਫੋਨ ਲਾਇਆ ਵੀ ਭਾਈ ਤੁਹਾਡੀ ਕਿਸ਼ਤਾਂ ਰਹਿੰਦੀਆਂ ਨੇ। ਇਹ ਕਹਿੰਦੇ ਸਾਡੀ ਚੋਰੀ ਹੋ ਗਈ।
ਅੱਛਾ ਜੀ।
ਮੈਂ ਕਿਹਾ ਫਿਰ ਸਾਡੇ ਕੋਲੇ ਆ ਸਕੂਟਰੀ, ਤੁਸੀਂ ਆ ਕੇ ਲੈ ਜਾਓ।
ਠੀਕ ਹੈ ਜੀ।
ਇਹ ਆਏ ਆਪਣੇ ਕੋਲੇ।
7 ਵਜੇ।
ਇਹ ਆਪਣੇ ਕੋਲੇ ਆਏ।
ਠੀਕ ਹੈ ਜੀ।
ਉਹ ਜਦੋਂ ਮੈਂ ਮੈਡਮ ਨੂੰ ਪੁੱਛਿਆ ਇਹਨਾਂ ਨੂੰ, ਜਦੋਂ ਇਹਨਾਂ ਨੂੰ ਚਾਬੀ ਦੇ ਕੇ ਗਏ ਸੀ ਸਕੂਟਰੀ ਦੀ, ਸਕੂਟਰੀ ਦੀ ਚਾਬੀ ਦੇ ਕੇ ਗਏ ਸੀ, ਉਹ ਚਾਬੀ ਲੱਗੀ ਨਹੀਂ।
ਠੀਕ ਹੈ ਜੀ।
ਮੈਂ ਇਹਨਾਂ ਨੂੰ ਦੱਸਿਆ ਸਪੈਸ਼ਲ ਫੋਨ, ਇਹ ਕਹਿੰਦੇ ਦੂਜੀ ਲੈ ਜਾਓ।
ਠੀਕ ਹੈ ਜੀ।
ਦੂਜੀ ਮੈਂ ਲੈ ਕੇ ਨਹੀਂ ਆਇਆ।
ਅੱਛਾ ਜੀ।
ਕਿਉਂ ਮੈਂ ਗਿੱਲ ਰੋਡ ਤੇ ਸੀ, ਦੂਜੀ ਲੈ ਕੇ ਕਾਹਤੋਂ ਆਉਣਾ ਜਦੋਂ ਮੈਂ ਇੱਥੇ ਆਇਆ। ਮੈਡਮ ਕਹਿੰਦੇ ਸਕੂਟਰੀ ਵਾਪਸ ਲੈ ਗਏ ਕਸਟਮਰ।
ਅੱਛਾ।
ਮੈਂ ਕਿਹਾ ਕਿਹੜੇ ਕਸਟਮਰ ਲੈ ਗਏ ਬਈ? ਮੈਂ ਤਾਂ ਉਹ ਸਿੰਘਾਂ ਸਾਹਿਬ ਨੂੰ ਸੱਦਿਆ ਹੋਇਆ ਸੀ ਜਿਨ੍ਹਾਂ ਨੂੰ ਮੈਂ ਜਾਣਦਾ ਵੀ ਮੈਂ ਹੀ ਕਿਸ਼ਤਾਂ ਲਿਆਉਣਾ ਇਹਨਾਂ ਤੋਂ।
ਅੱਛਾ। ਠੀਕ ਹੈ।
ਇਹ ਗੱਲ ਹੋਈ ਹੈ, ਹੋਰ ਕੋਈ ਦੂਜੀ ਗੱਲ
ਤੇ ਹੁਣ ਸਕੂਟਰੀ ਸਾਡੀ
ਸਕੂਟਰੀ ਹੁਣ ਕਿੱਥੇ ਹੈ ਦੱਸੋ?
ਨਹੀਂ। ਤੁਹਾਡੀ ਸਕੂਟਰ ਤਾਂ ਹੈ ਨਹੀਂ ਭਾਜੀ।
ਤੁਹਾਡੇ ਕੋਲ ਸਾਰੇ ਸੀਆਈਡੀ ਕੱਲ੍ਹ ਸਾਰੇ ਤੁਹਾਡੇ ਬੰਦੇ ਮੰਨ ਕੇ ਗਏ।
ਕਿਹੜੇ ਬੰਦੇ ਮੰਨੇ ਆ ਜੀ, ਦੱਸੋ?
ਪੁੱਛੋ।
ਪੁੱਛੋ।
ਦੱਸੋ।
ਤੁਸੀਂ ਮੰਨੇ ਨਹੀਂ ਉਧਰ?
ਨਹੀਂ, ਮੈਂ ਨਹੀਂ ਕਹਿਣਾ।
ਤੁਸੀਂ ਸਾਰੇ ਕਿ ਤੁਸੀਂ ਕਿਹਾ ਵੀ ਜਿਨ੍ਹਾਂ ਨੇ ਜਿਹੜੇ ਬੰਦੇ ਲੈ ਕੇ ਆਏ ਆ ਉਹਨਾਂ ਕੋਲ ਅਸੀਂ ਮੇਰੀ ਗੱਲ ਸੁਣਿਆ ਉਹਨਾਂ ਕੋਲ ਕੋਈ ਤੁਸੀਂ ਨਾ ਮਾਫੀ ਵੀ ਮੈਂ ਨਾ ਮੰਗਵਾ ਦਿੰਦਾ, ਤੁਹਾਡੀ ਸੈਟਲਮੈਂਟ ਵੀ ਕਰਾ ਦਿੰਦਾ।
ਉਦੋਂ ਤੂੰ ਗਲਤੀ ਵੀ ਮਨਾ ਰਿਹਾ ਉਦਣ ਹੈ ਬੰਦਿਆਂ ਤੋਂ।
12,000 ਰੁਪਈਆ ਦੇ ਦਿਓ ਮੈਨੂੰ, 12,000 ਰੁਪਈਆ ਦੇ ਦਿਓ ਮੈਨੂੰ, ਠੀਕ ਆ, ਵੀ ਮੈਂ ਤੁਹਾਨੂੰ ਸਕੂਟਰੀ ਤੁਹਾਡੀ ਮੈਂ ਦੇ ਦਿੰਦਾ।
ਦੇ ਦੇਣਾ।
ਇਹ ਜਿੱਥੇ ਤੱਕ ਤੁਸੀਂ ਗੱਲ ਕਰ ਰਹੇ ਹੋ, ਹੁਣ ਤੁਸੀਂ ਕਹਿੰਦੇ ਤੁਹਾਡੀ ਵੀ ਇਹ ਸਕੂਟਰੀ ਤੁਹਾਡੀ ਹੈ ਹੀ ਨਹੀਂ।
ਨਹੀਂ ਨਹੀਂ,
ਐਦਾਂ ਤੁਸੀਂ ਐਡੀ ਵੱਡੀ ਲਿਖਿਆ ਇੱਥੇ ਕਿ ਚਾਰ ਬੰਦੇ ਅਸੀਂ ਆਏ, ਤੁਸੀਂ ਚਾਹ ਸਾਨੂੰ ਪਿਆ ਕੇ ਤੋਰਿਆ ਹੈ।
ਮੇਰੀ ਗੱਲ ਤਾਂ
ਇਹਦਾ ਮਤਲਬ ਤੁਹਾਨੂੰ ਕੁਝ ਪਤਾ ਹੀ ਨਹੀਂ ਤੁਹਾਨੂੰ ਕੁਝ।
ਇੱਕ ਓਪਨ ਰੈਪ ਹੁੰਦੀ ਉਹ ਮੇਰੀ ਗੱਲ ਤਾਂ ਸੁਣ ਲਓ।
ਉਹ ਇਦਾਂ ਨਹੀਂ ਹੁੰਦਾ ਵੀਰੇ, ਫਿਰ ਸਾਡੀ ਸਕੂਟਰੀ ਗਾਇਬ ਹੋਈ ਹੋਈ ਆ।
ਨਹੀਂ,
ਕਹਿ ਰਹੇ ਹੋ ਵੀ ਸਕੂਟਰੀ ਤੁਹਾਡੀ ਹੈ ਵੀ ਸਾਡੇ ਕੋਲ ਲੈ ਜਾਓ, ਇਹ ਤਾਂ ਰਿਪੋਰਟ ਵੀ ਕਰਾਈ ਸੀ।
ਠੀਕ ਆ ਨਾ? ਨਹੀਂ, ਇਦਾਂ ਨਹੀਂ ਨਾ ਹੁੰਦਾ ਫਿਰ ਤੂੰ ਤਾਂ 420 ਕਰਦਾ ਪਿਆ ਤੂੰ ਤਾਂ ਸਿੱਧੀ
ਜੇ ਤੁਹਾਡੇ ਕੋਲ
ਇਹਦੇ ਚੋਂ
ਹਿਸਾਬ ਨਾਲ ਫਿਰ।
ਗੱਲ ਸੁਣ ਲਓ ਜੀ।
ਹਾਂ, ਤੂੰ ਸੁਣਾ ਪਹਿਲਾਂ ਆਪਦੀ ਗੱਲ।
ਆਪਾਂ ਸਾਨੂੰ ਅਸੀਂ ਕਰਦੇ ਹਾਂ ਕਿਸ਼ਤਾਂ ਇਕੱਠੀਆਂ।
ਠੀਕ ਹੈ ਜੀ।
ਅਸੀਂ ਕਿਸ਼ਤਾਂ ਇਕੱਠੀਆਂ
ਸਾਨੂੰ ਉਸ ਤੱਕ
ਉਲਟਾ ਫਿਰ ਉਲਟਾ ਨਹੀਂ ਨਾ, ਫਿਰ ਉਲਟਾ ਤੁਸੀਂ ਮੇਰੀ ਗੱਲ ਸੁਣੋ।
ਹੁਣ ਤੂੰ ਮੇਰੇ ਨਾਲ ਗੱਲ ਕੀਤੀ ਕਿ ਸਕੂਟਰੀ ਨੂੰ ਅਸੀਂ ਫੋਨ ਕੀਤਾ ਕਿ ਤੁਹਾਡੀ ਸਕੂਟਰੀ ਸਾਡੇ ਕੋਲ ਖੜੀ।
ਹਾਂਜੀ। ਹਾਂਜੀ। 100% ਕੀਤਾ।
ਸਾਡੇ ਨਾਲ ਆਹ ਗੱਲ ਤੇ ਗੱਲ ਕਰ, ਬਾਕੀ ਤੂੰ ਸਾਰੀਆਂ ਕਿਸ਼ਤਾਂ ਬਾਅਦ ਚੋਂ ਗੱਲ ਕਰਾਂਗੇ।
ਬਾਕੀ ਬੰਦ।
ਨਹੀਂ, ਉਹ ਤਾਂ ਫਿਰ ਆਪਾਂ ਤਾਂ
ਸਾਡਾ ਤੇਰੀ ਪੱਗ
ਸਾਡਾ ਯਾਰ ਬਸ ਸਿੱਧੀ ਗੱਲ ਕਰ
ਸਾਡਾ ਸਾਧਨ ਖੜਾ ਕਰ, ਬਾਅਦ ਚੋਂ ਗੱਲ ਕਰਾਂਗੇ।
ਨਹੀਂ ਨਹੀਂ, ਜਦੋਂ ਗਲਤੀ ਆ ਅਗਲੀ ਮੈਡਮ ਨੇ ਸ਼ੀਟ ਭੇਜੀ ਆ। ਮੈਂ ਤਾਂ ਤੁਹਾਨੂੰ
ਗਲਤੀ
ਉਹ ਤੇਰੀ ਗਲਤੀ ਤੇਰੀ ਮੈਡਮ ਦੀ ਹੋਊਗੀ, ਉਹ ਸਾਨੂੰ ਕੋਈ ਮਤਲਬ ਨਹੀਂ।
ਤੇਰੀ ਮੈਡਮ ਦੀ ਤੂੰ ਲੈ ਕੇ ਆਇਆ ਨਾ।
ਉਹ ਤੁਹਾਡੇ ਸਟਾਫ ਦੀ ਗਲਤੀ ਆ, ਤੁਸੀਂ ਆਪ ਦੇਖੋ।
ਤੁਹਾਡੀਆਂ ਕਿਸ਼ਤਾਂ ਟੁੱਟੀਆਂ, ਤੁਸੀਂ ਚੁੱਕ ਕੇ ਲੈ ਕੇ ਆਏ ਹੋ।
ਨਹੀਂ, ਅਸੀਂ ਨਹੀਂ ਨਾ ਚੱਕ ਕੇ, ਮੈਂ ਤਾਂ ਚੱਕਦਾ
ਤੁਸੀਂ ਆਪ ਹੀ ਤਾਂ ਕਹਿ ਰਹੇ ਹੋ।
ਤੁਸੀਂ ਯਾਰ ਮੰਨੇ ਹੋ ਸਾਰਾ ਕੋਈ ਕਿਹਾ
ਮੈਂ
ਤੁਸੀਂ ਕਹਿ ਰਹੇ ਹੋ ਤੁਸੀਂ ਕਿਸ਼ਤਾਂ ਇਕੱਠੀਆਂ ਕਰ
ਤੂੰ ਆਪਦੇ ਮੂੰਹੋਂ ਕੀ ਕਿਹਾ ਤੂੰ ਆਪਦੇ ਮੂੰਹੋਂ ਕੀ ਕਿਹਾ ਹੁਣ?
ਕੀ ਕਿਹਾ ਜੀ?
ਸਕੂਟਰੀ ਸਾਡੇ ਕੋਲ
ਕਿ ਮੈਂ ਸਕੂਟਰੀ ਮੇਰੇ ਕੋਲੇ ਖੜੀ ਆ, ਤੂੰ ਕਿਹਾ ਨਹੀਂ?
ਜਦੋਂ ਸ਼ੀਟ ਮੈਂ ਕਦੋਂ ਕਿਹਾ?
ਤੂੰ ਸ਼ੀਟ ਨੂੰ ਛੱਡ, ਸ਼ੀਟ ਦੀ ਗੱਲ
ਨਹੀਂ ਬਾਈ, ਹੁਣ ਤੂੰ ਹੁਣ ਲੈ।
ਨਹੀਂ ਨਹੀਂ, ਉਲਟਾ ਉਲਟਾ ਨਾ ਕਰ ਤੂੰ।
ਲੈ ਚਲੋ।
ਫਿਰ ਤੁਸੀਂ ਉਦੋਂ ਵੀ ਕਹਿੰਦੇ।
ਤੇਰੀ ਕੋਈ ਜ਼ਬਾਨ ਹੈਗੀ ਆ?
ਮੇਰੀ ਗੱਲ ਤਾਂ ਸੁਣ ਲਓ ਜੀ।
ਤੇਰੀ ਜ਼ਬਾਨ ਪਹਿਲਾਂ ਤੂੰ ਗੱਲ ਸੁਣ, ਪੱਗ ਬੰਨੀ, ਤੇਰੀ ਕੋਈ ਜ਼ਬਾਨ ਹੈਗੀ ਆ?
ਮੈਂ ਮੇਰੀ ਗੱਲ ਤਾਂ ਸੁਣ ਲਓ ਜੀ ਪਹਿਲਾਂ।
ਗੱਲ ਸੁਣੀ।
ਆਪਾਂ ਗੱਲ ਤਾਂ ਸੁਣੀ ਆਪਾਂ ਪੂਰਾ ਉੱਪਰ ਪਹਿਲਾਂ। ਮੈਂ ਕਦੋਂ ਕਹਿਣਾ ਜੀ ਮੈਂ ਤੁਹਾਨੂੰ ਨਹੀਂ ਕਿਹਾ?
ਮੈਂ ਤੁਹਾਨੂੰ ਕਹਿਣਾ ਵੀ ਬਾਈ, ਤੁਹਾਨੂੰ ਮੈਂ ਫੋਨ ਲਾਇਆ, ਤੁਹਾਡੇ ਘਰਦਿਆਂ ਨੇ ਫੋਨ ਚੱਕਿਆ।
ਤੇ ਤੁਸੀਂ ਕੀ ਕਿਹਾ? ਤੁਹਾਡੀ ਚੋਰੀ ਨਹੀਂ ਹੋਈ, ਸਕੂਟਰੀ ਸਾਡੇ ਕੋਲੇ ਖੜੀ ਆ।
ਮੇਰੇ ਕੋਲੇ।
ਤੁਸੀਂ ਤਾਂ ਇੰਨੀ ਗੱਲ ਕੀ, ਚੋਰੀ ਨਹੀਂ ਹੋਈ, ਸਾਡੇ ਕੋਲੇ ਖੜੀ ਆ। ਤੁਸੀਂ ਆਹ ਬੈਲਟ ਵਰਤਿਆ।
ਜਿਹੜਾ ਵਰਤਿਆ ਨਾ, ਮੇਰਾ ਕੋਈ ਸਾਧਨ ਖੜਾ, ਮੈਂ ਤਾਂ ਵਰਤ ਸਕਦਾ।
ਤੁਸੀਂ ਹੁਣ ਉਲਟਾ ਹੋਈ ਜਾਂਦੇ। ਤੁਸੀਂ 12,000 ਰੁਪਇਆ ਦੇ ਦਿਓ ਤੇ ਆ ਕੇ ਲੈ ਲੈ ਜਾਓ, ਚਾਰ ਚਾਰ ਕਿਸ਼ਤਾਂ ਦੇ ਦਿਓ।
ਆ ਮੈਡਮ ਨੇ ਸੈਂਡ
ਥੱਲੇ ਕਰ, ਇਹ ਝੂਠ ਦੀ ਚੀਜ਼ਾਂ ਮੈਨੂੰ ਨਾ ਦਿਖਾ ਤੂੰ। ਗੱਲ ਕਰ ਜ਼ਬਾਨ ਦੀ, ਇਹਨੂੰ ਛੱਡ।
ਇਹ ਸਾਰੀਆਂ ਗੱਲਾਂ ਤੇ
ਇੱਕ ਮਿੰਟ ਜੱਸੀ, ਤੂੰ ਗੱਲ ਵੀਰੇ ਉਹਦੇ ਤੇ ਆ ਸਾਡੇ ਨਾਲ, ਜਿਹੜੀ ਗੱਲ ਤੇ ਅਸੀਂ ਕਰਨ ਆਏ। ਹੁਣ ਤੇਰੇ ਨਾਲ ਮੈਂ ਪਿਆਰ ਨਾਲ ਗੱਲ ਕਰਦਾ, ਲਿਹਾਜ਼ਦਾਰੀ ਕਰਕੇ।
ਹਾਂਜੀ।
ਤੂੰ ਮੈਨੂੰ ਚੀਜ਼ ਦੀ ਗੱਲ ਕਰ, ਤੂੰ ਚੀਜ਼ ਕਹੀ ਆ ਵੀ ਸਾਡੇ ਕੋਲੇ ਖੜੀ ਆ। ਅਸੀਂ ਤੈਨੂੰ ਹੁਣ ਬਾਈ ਤੇਰੇ ਪੈਸੇ ਦੇਣ ਆਏ ਆ, ਸਾਡਾ ਸਾਧਨ ਸਾਨੂੰ ਇੱਥੇ ਖੜਾ ਕਰਕੇ ਦੇ। ਗੱਲ ਮੁੱਕੀ ਸਾਡੀ।
ਨਹੀਂ ਨਹੀਂ, ਮੈਂ ਤਾਂ ਮੈਡਮ, ਮੈਂ ਫਿਰ ਮੈਡਮ ਨੂੰ ਗੱਲ ਕਰ ਲੈਣਾ।
ਨਹੀਂ, ਤੂੰ ਸਾਨੂੰ 12,000 ਰੁਪਇਆ ਕਿਹਾ, 12,000 ਚੱਕ ਤੇ ਸਾਡੀ ਸਕੂਟਰੀ ਦੇ।
ਮੈਂ ਨਹੀਂ ਲੈ ਕੇ ਆਉਂਦੀ।
ਆਪ ਹੀ ਤਾਂ ਕਹੀ।
ਮੈਂ ਕਦੋਂ ਕਿਹਾ ਜੀ? ਮੈਂ ਤਾਂ ਚੱਕਦਾ ਹੀ ਨਹੀਂ, ਮੈਂ ਤਾਂ ਕਲੈਕਸ਼ਨ ਕਰਦਾ।
ਕਿਹਾ ਨਹੀਂ ਹੁਣੇ?
ਮੈਂ ਤਾਂ ਕਲੈਕਸ਼ਨ ਕਰਦਾ ਜੀ, ਮੈਂ ਨਹੀਂ
ਕਿਹਾ ਹੁਣੇ
ਯਾਰ ਫੇਰ ਦੇਖੋ ਹੁਣ 100% ਮੁੱਕਰੀ ਜਾਂਦਾ ਬੰਦਾ ਹੁਣ।
ਬਈ ਯਾਰ ਦੇਖ ਵੀਰੇ, ਲਾਈਵ ਚੱਲਦਾ ਪਿਆ ਵਾ।
ਥੋੜੀ ਹੋਣੀ ਯਾਰ ਅਸੀਂ ਯਾਰ।
ਝੂਠ ਨਾ ਬੋਲ।
ਨੌਕਰੀ ਕਰਦਾ, ਬੰਦਿਆਂ ਵਾਂਗੂ ਨੌਕਰੀ ਕਰ।
ਨਹੀਂ, ਮੈਂ ਮੈਡਮ ਨੂੰ ਸੱਦ ਲਿਆਉਣਾ ਜੀ।
ਜਿਹਨੂੰ ਤੂੰ ਮਰਜ਼ੀ ਸੱਦ, ਸਾਨੂੰ ਨਹੀਂ ਪਤਾ, ਸਾਡੀ ਤੇਰੇ ਨਾਲ ਗੱਲ ਹੋਈ ਆ, ਸਾਡੀ ਮੈਡਮ ਨਾਲ ਗੱਲ ਨਹੀਂ ਹੋਈ।
ਤੇਰਾ ਕਿਉਂ ਫਿਰ ਦੱਸਿਆ ਨਹੀਂਗਾ? ਬੁਲਾਓ।
ਲੈ ਕੇ ਜਾਣੀ ਆ ਕਰੀ ਜਾਂਦਾ।
ਇਹ ਜਦ ਸੰਗਤ ਜੀ ਇੱਥੇ ਅਸੀਂ ਪਹੁੰਚ ਚੁੱਕੇ ਹੈਗੇ ਆ ਤੇ ਜੋ ਕਿ ਹੁਣ ਤੁਹਾਡੇ ਸਾਹਮਣੇ ਮੰਨੀ ਜਾਂਦੇ ਹੈਗੇ ਵੀ ਸਕੂਟਰੀ ਅਸੀਂ ਚੱਕ ਕੇ ਲੈ ਕੇ ਆਂਦੀ ਹੈਗੀ ਆ, ਤੇ ਹੁਣ ਆਪਣੇ ਆਪ ਹੀ ਮੁੱਕਰੀ ਜਾਂਦੇ ਵੀ ਮੈਡਮ ਕਹਿ ਰਹੇ ਵੀ ਸਕੂਟਰੀ ਸਾਡੇ ਕੋਲੇ ਨਹੀਂ ਹੈਗੀ। ਤੁਹਾਡੇ ਸਾਹਮਣੇ ਤੁਸੀਂ ਲਾਈਵ ਦੇਖਦੇ ਪਏ ਹੋ ਸੰਗਤ ਜੀ, ਤੇ ਇਹ ਹੁਣ ਮੁੱਕਰੀ ਜਾਂਦਾ। ਇਹਦਾ ਦੱਸੋ ਕੀ ਹੱਲ ਹੋਣਾ ਚਾਹੀਦਾ ਹੈਗਾ? ਇਹ ਇਹਦਾ ਹੱਲ ਕਰਦੇ। ਹੁਣ ਕੀ ਕਹਿੰਦੇ ਆ? ਕਹਿੰਦੇ ਸਕੂਟਰੀ ਮੁੱਕਰੀ ਜਾਂਦੇ ਆ, ਕਹਿੰਦੇ ਅਸੀਂ ਚੱਕ ਕੇ ਲੈ ਕੇ ਆਂਦੀ ਆ। ਘਰੇ ਇਹਨਾਂ ਨੇ ਫੋਨ ਕੀਤਾ ਬੱਚਿਆਂ ਨੂੰ ਵੀ ਤੁਸੀਂ ਐਵੇਂ ਕਿਤੇ ਭੱਜੋ ਭੁੱਜੋ ਨਾ, ਵੀ ਸਕੂਟਰੀ ਸਾਡੇ ਕੋਲੇ ਹੈਗੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਮਾਫੀ ਚਾਹੁੰਦੇ ਆ।
ਸਾਡੇ ਵਾਲੀ ਦੀ ਸਟੇਟ
ਆਹ ਦੇਖੋ ਜੀ, ਸਟੇਟਮੈਂਟ ਕਢਾਈ ਹੋਈ।
ਇਹਨਾਂ ਦਾ ਜਾਲ ਵਿਛਾਇਆ ਹੋਇਆ ਜੀ ਇੱਕ ਬੜਾ ਤਕੜਾ। ਇਹ ਨੈਟਵਰਕਿੰਗ ਚਲਾਉਂਦੇ ਆ ਆਪਣੀ ਪੂਰੀ, ਠੀਕ ਆ ਜੀ। ਇਹਨਾਂ ਨੇ ਲੁਧਿਆਣੇ ਦੇ ਬੜੇ ਲੋਕਾਂ ਨਾਲ ਧੱਕਾ ਕੀਤਾ ਹੋਇਆ, ਗਰੀਬ ਮਾਰ ਲੋਕਾਂ ਨਾਲ। ਇਹ ਅੱਜ ਇਹ ਤੁਹਾਨੂੰ ਮੈਂ ਸੱਚਾਈ ਤੇ ਗੱਲ ਕਰਦਾ, ਸੱਚਾਈ ਤੇ ਅਸੀਂ ਆਏ ਆ ਖੜਨ। ਇਹ ਝੂਠ ਦੀ ਦੁਨੀਆ 'ਚ ਜਿਉਂਦੇ ਆ ਤੇ ਝੂਠੇ ਲੋਕ ਨੇ। ਪੈਸਾ ਖਾਣਾ, ਪੈਸਾ ਕਮਾਉਣਾ ਇਹਨਾਂ ਦਾ ਧੰਦਾ ਬਣ ਚੁੱਕਿਆ। ਲੋਕਾਂ ਨੂੰ ਮੈਂਟਲੀ ਹਰਾਸਮੈਂਟ ਕਰਦੇ ਆ, ਫਾਈਨੈਂਸ਼ੀਅਲੀ ਹਰਾਸਮੈਂਟ ਕਰਦੇ ਆ ਲੋਕ। ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ, ਅਸੀਂ ਸਮਾਜ ਨੂੰ ਵੀ ਬੇਨਤੀ ਕਰਦੇ ਆ, ਇਹੋ ਜਿਹੇ ਚੋਰਾਂ ਨੂੰ ਨੱਥ ਪਾਈ ਜਾਵੇ, ਬੰਦ ਕੀਤੇ ਜਾਣ ਇਹੋ ਜਿਹੇ ਸਟੋਰ। ਇਹ ਠੱਗੀਆਂ ਦੇ ਸਟੋਰ ਖੋਲੇ ਹੋਏ ਇਹਨਾਂ ਲੋਕਾਂ ਨੇ। ਹਰਾਮ ਦਾ ਪੈਸਾ ਨਹੀਂ ਆਇਆ ਸਾਹਿਬ, ਮਿਹਨਤ ਦਿਹਾੜੀ ਗੱਪਾ ਕਰਨ ਵਾਲੇ ਬੰਦੇ ਨੇ ਇੱਥੇ। ਕੋਈ 200, ਕੋਈ 300, ਕੋਈ 500 ਦਿਹਾੜੀ ਕਮਾ ਕੇ ਵਿਚਾਰਾ ਆਪਦਾ ਪਰਿਵਾਰ ਪਾਲਦਾ ਪਿਆ। ਔਖਾ ਸੌਖਾ ਤੁਹਾਨੂੰ ਕਿਸ਼ਤਾਂ ਦਿੰਦਾ ਪਿਆ ਬੰਦਾ। ਤੁਸੀਂ ਉਹਨਾਂ ਦੇ ਪੈਸੇ ਵੀ ਖਾ ਗਏ ਤੇ ਉੱਤੋਂ ਤੁਸੀਂ ਉਹਦੀ ਸਕੂਟਰੀ ਵੀ ਉਹਦੀ ਤੁਸੀਂ ਇੱਥੇ ਖੜਾਈ ਬੈਠੇ ਹੋ। ਇਹ ਗੁੰਡਾ ਰਾਜ ਨਹੀਂ, ਹੋਰ ਕੀ ਰਾਜ ਆ ਇਹ?
ਆ ਸਾਰੀ ਸਟੇਟਮੈਂਟ ਇਹਨਾਂ ਦੇ ਹੱਥ ਨਹੀਂ ਕੱਢੀ ਹੋਈ ਹੈ ਜੀ। ਆ ਦੇਖੋ।
ਗੁਰਮੀਤ ਸਿੰਘ ਨਾਮ ਲਿਖਿਆ ਹੋਇਆ, ਜਿਹਦੇ ਨਾਮ ਤੇ ਲੋਨ ਆ।
ਗੁਰਮੀਤ ਸਿੰਘ ਉੱਤੇ ਨਾਂ ਲਿਖਿਆ ਹੋਇਆ, ਸਾਰੀ ਸਟੇਟਮੈਂਟ ਕਢਾਈ ਹੋਈ ਆ। ਤੇ ਇਹ ਜਿਹੜੀ ਸਟੇਟਮੈਂਟ ਕਢਾਈ ਹੋਈ ਆ, ਫਿਰ ਇਹ ਸਟੇਟਮੈਂਟ ਜਾਂ ਇਹ ਝੂਠੇ ਆ ਤੇ ਜਾਂ ਇਹ ਸਟੇਟਮੈਂਟ ਇਹਨਾਂ ਦੀ ਝੂਠੀ ਹੈਗੀ ਆ। ਤੇ ਜਾਂ ਜਿਹੜੇ 10 ਬੰਦੇ ਸਾਡੇ ਜਥੇਦਾਰ ਜੀ ਆਏ ਸੀਗੇ ਤੇ ਉਹਨਾਂ ਕੋਲੇ ਵੀ ਇਹ ਮੰਨੇ ਆ ਵੀ ਅਸੀਂ ਬਾਬਾ ਜੀ ਤੁਸੀਂ ਆਇਓ, ਕੋਈ ਗੱਲ ਨਹੀਂ, ਤੁਹਾਨੂੰ ਅਸੀਂ ਸਕੂਟਰੀ ਦੇਵਾਂਗੇ, ਬਹਿ ਕੇ ਆਪਾਂ ਬਹਿ ਕੇ ਨਿਬੇੜਦੇ ਆ। ਤੇ ਉਹਨਾਂ ਨੂੰ ਵੀ ਇਹਨਾਂ ਨੇ ਵੀ ਇੰਨਾ ਕੁ ਜਲੀਲ ਕਰਨ ਵਾਲਾ ਕੰਮ ਇਹ ਆ ਵੀ ਬੁਲਾ ਕੇ ਹੁਣ ਦੁਬਾਰਾ ਫਿਰ ਸਾਨੂੰ ਇੱਕ ਪਾਸੇ ਤਾਂ ਕਹਿ ਰਹੇ ਵੀ ਸਾਡੇ ਕੋਲੇ ਸਕੂਟਰੀ ਹੈਗੀ, ਇੱਕ ਪਾਸੇ ਕਹਿ ਰਹੇ ਵੀ ਸਾਡੇ ਕੋਲੇ ਸਕੂਟਰੀ ਨਹੀਂ ਹੈਗੀ ਗੀ। ਵੀ ਇਹ ਗੱਲ ਜਾਂਦੀ ਕਿੱਧਰ ਨੂੰ? ਇੱਕ ਪਾਸੇ ਸਟੇਟਮੈਂਟਾਂ ਕੱਢ ਕੇ ਦੇ ਰਹੇ ਵੀ ਆ ਦੇਖੋ ਸਟੇਟਮੈਂਟ ਜਿਹੜੀ ਕੱਢੀ ਇਹਦੇ ਵਿੱਚ ਸਕੂਟਰੀ ਆ। ਤੇ ਹੁਣ ਇਹ ਗੱਲ ਜਾਂਦੀ ਕਿੱਥੇ ਆ? ਇਹ ਚੋਰ ਨਹੀਂ ਤਾਂ ਹੋਰ ਕੀ ਹੈਗੇ ਆ? ਇਹ ਲੋਕਾਂ ਨੂੰ ਠੱਗੀਆਂ ਮਾਰਦੇ ਹੈਗੇ ਆ, ਵੱਡੀਆਂ ਵੱਡੀਆਂ ਠੱਗੀਆਂ ਮਾਰਦੇ ਆ। ਕਿਸ਼ਤਾਂ ਤੇ ਪਹਿਲਾਂ ਦੇ ਦਿੰਦੇ ਚੀਜ਼, ਬਾਅਦ 'ਚ ਜੇ ਇੱਕ ਅੱਧੀ ਕਿਸ਼ਤ ਚੱਲ ਜੇ ਟੁੱਟ ਵੀ ਜਾਂਦੀ ਹੈ, ਜੇ ਟੁੱਟੀ ਵੀ ਹੈ ਤਾਂ ਉਹਨੂੰ ਦੱਸੋ ਵੀ ਭਾਈ ਤੁਹਾਡੀ ਕਿਸ਼ਤ ਟੁੱਟੀ ਹੈ, ਵੀ ਇਹਦੇ ਪੈਸੇ ਰਹਿੰਦੇ ਆ, ਵੀ ਤੁਸੀਂ ਪੈਸੇ ਦਿਓ, ਵੀ ਅਸੀਂ ਪੈਸੇ ਦੇਣ ਨੂੰ ਵੀ ਤਿਆਰ ਆ, ਵੀ ਪੈਸੇ ਲਓ। ਇਹਨਾਂ ਦਾ ਮਤਲਬ ਕੀ ਚੋਰੀ ਕਰਾਉਣ ਦਾ ਚੀਜ਼ਾਂ? ਇਹ ਆਪ ਨਹੀਂ ਕਰਦੇ, ਇਹਨਾਂ ਦੇ ਜਿਹੜੇ ਬੰਦੇ ਚੋਰ ਰੱਖੇ ਹੋਏ ਆ, ਗੁੰਡਾਗਰਦੀ, ਜਿਹੜੇ ਰਾਤ ਨੂੰ ਚੋਰੀਆਂ ਚੱਕਦੇ ਆ, ਮੋਟਰਸਾਈਕਲ ਗੈਂਗ ਆ, ਉਹ ਚੱਕ ਕੇ ਸਕੂਟਰੀਆਂ ਗਾਇਬ ਕਰ ਦਿੰਦੇ ਹੈਗੇ ਆ।
ਇਹ ਗੈਂਗ ਆ ਜੀ ਬੜਾ
ਬਾਅਦ 'ਚ ਦੂਜੇ ਕੋਈ ਮਾੜੇ ਬੰਦੇ ਨੂੰ ਤਾਂ, ਜਿਹੜੇ ਵਿਚਾਰਾ ਕੋਈ ਮਾਤੜ ਬੰਦਾ, ਉਹ ਤਾਂ ਉਹਨਾਂ ਨਾਲ ਕੋਈ ਲੜ ਨਹੀਂ ਸਕਦਾ ਹੈਗਾ। ਤੇ ਜਦੋਂ ਪੈਂਦਾ ਸ਼ੇਰਾਂ ਨਾਲ ਪੰਗਾ, ਫਿਰ ਇਹ ਭੱਜਦੇ ਹੈਗੇ ਆ। ਤੇ ਹੁਣ ਅਸੀਂ ਤਾਂ ਸਕੂਟਰੀ ਲੈ ਕੇ ਜਾਣੀ ਆ, ਤੇ ਜਾਂ ਫਿਰ ਸਾਨੂੰ ਆਹ ਜਿਹੜੀ ਸਟੇਟਮੈਂਟ ਇਹਨਾਂ ਨੇ ਦਿੱਤੀ ਹੋਈ ਹੈ, ਇਹ ਤੇ ਇਲਮ ਕਰਨ। ਦਰਖਾਸਤ ਵੀ, ਥਾਣੇ ਵੀ ਦਰਖਾਸਤ ਲਿਖਾਈ ਹੋਈ ਹੈ। ਬਾਬੇ, ਕਿਹੜੇ ਥਾਣੇ ਲਿਖਾਈ ਹੋਈ ਹੈ?
ਆਪਣੇ
6 ਨੰਬਰ, 10 ਨੰਬਰ, 6 ਨੰਬਰ ਡਿਵੀਜ਼ਨ ਲਿਖਾਈ ਹੋਈ ਹੈ ਰਿਪੋਰਟ। ਉੱਥੇ ਵੀ ਅਸੀਂ ਦਿਖਾਈ ਹੋਈ ਹੈ। ਇਹਨਾਂ ਨੇ ਸਾਨੂੰ ਫੋਨ ਕੀਤਾ, ਕਹਿੰਦਾ ਬਾਬਾ ਜੀ ਕਿਤੇ ਜਾਣ ਦੀ ਲੋੜ ਨਹੀਂ, ਕਿਤੇ ਥਾਣੇ ਜਾਣ ਦੀ ਲੋੜ ਨਹੀਂ, ਸਾਡੇ ਕੋਲੇ ਸਕੂਟਰੀ ਆਣ ਕੇ ਲੈ ਜਾਓ।
ਸਕੂਟਰੀ ਤੁਸੀਂ ਆ ਕੇ ਲੈ ਜਾਓ।
ਲੈ ਜਾਓ ਆਣ ਕੇ।
ਹਾਂ, ਤੁਸੀਂ ਆ ਕਹਿੰਦੇ ਵੀ ਸਕੂਟਰੀ ਆ ਕੇ ਲੈ ਜਾਓ ਸਾਡੇ ਕੋਲ। ਸਾਡੇ ਕੋਲ ਤਾਂ ਇਹ ਮੈਂ ਕਿ ਚੀਜ਼ ਖੜੀ ਹੈ, ਤੁਸੀਂ ਕਿਤੇ ਨਾ ਜਾਓ, ਕਿਤੇ ਨਾ ਜਾਓ, ਤੁਸੀਂ ਨਾ ਭੱਜੋ, ਤੁਸੀਂ ਇੱਥੇ ਆ ਜਾਓ, 12,000 ਰੁਪਈਆ ਦਿਓ ਤੇ ਸਕੂਟਰੀ ਆ ਕੇ ਲੈ ਜਾਓ। ਚਾਬੀ ਮੈਨੂੰ ਦੇ ਜਾਓ। ਕਹਿੰਦੇ ਲੈ ਹੋਰ ਦੱਸੋ। ਇੰਨੀ ਗੱਲ ਵੀ ਬੰਦੇ ਨੇ ਮੰਨੀ ਵੀ ਚਾਬੀ ਵੀ ਤੁਸੀਂ ਮੈਨੂੰ ਦੇ ਕੇ ਜਾਓ ਮੈਨੂੰ।
ਚਾਬੀ ਇਹਨਾਂ ਕੋਲ।
ਚਾਬੀ ਵੀ ਇਹਨਾਂ ਕੋਲੇ ਆ ਸਕੂਟਰੀ ਦੀ।
ਕਿ ਦੂਜੇ ਦਿਨ ਫੋਨ ਆਇਆ,
ਸਕੂਟਰੀ ਦੀ ਚਾਬੀ ਵੀ ਇਹਨਾਂ ਕੋਲੇ, ਇਹਨਾਂ ਨੇ ਗਾਇਬ ਕਰਤੀ।
ਦੂਜੇ ਨੰਬਰ ਦੀ ਆ ਵੀ।
ਬਾਬਾ ਜੀ, ਇੱਕ ਤਾਂ ਬੰਦਾ ਪਰੇਸ਼ਾਨ ਸੀ, ਮੈਂ ਵੀ ਲੱਭਦਾ
2809 ਆ ਕਹਿੰਦਾ, ਹੁਣ ਕਹਿੰਦਾ ਵੀ 2804 ਆ ਕਹਿੰਦੇ।
ਦੂਜੇ ਹੋਰ ਪਰੇਸ਼ਾਨ ਕਰੀ ਜਾ ਰਹੇ ਨੇ।
ਇਹ ਮਾੜੀਆਂ ਗੱਲਾਂ
ਡਰਾਮੇਬਾਜ਼ੀਆਂ ਕਰਦੇ ਪਏ।
ਡਰਾਮੇਬਾਜ਼ੀ ਕਰਦੇ ਨੇ ਸਾਰੀਆਂ।
ਬਾਹਲੀਆਂ ਡਰਾਮੇਬਾਜ਼ੀਆਂ ਕਰਦੇ ਨੇ ਇਹ।
ਦੇਖੋ,
ਇੱਕ ਮਿੰਟ, ਸਾਡੇ ਕਿ ਵੱਡੇ ਬਾਬਾ ਜੀ ਆਏ ਸੀਗੇ, 6 ਜ਼ਿਲ੍ਹੇ ਦੇ ਜਥੇਦਾਰ ਸੀ ਆਏ ਸੀਗੇ, ਉਹਨਾਂ ਨੂੰ ਵੀ ਇਹਨਾਂ ਨੇ ਟਾਈਮ ਦੇ ਕੇ ਫਿਰ ਮੁੱਕਰ ਗਏ ਇਹ ਬੰਦੇ।
ਚਲੋ ਇੱਕ ਅੱਧੀ ਕਿਸ਼ਤ ਲੇਟ ਹੋ ਵੀ ਗਈ, ਕੰਪਨੀ ਦਾ ਫਰਜ਼ ਬਣਦਾ ਸੀ ਤੁਸੀਂ ਦੱਸਦੇ। ਕੁਛ ਕੋਈ ਜਾਣਕਾਰੀ ਨਹੀਂ ਦੇਣੀ ਕਿਸੇ ਨੂੰ, ਜਿਵੇਂ ਗੁੰਡਾ ਰਾਜ ਹੁੰਦਾ, ਆਪਦੇ ਸਾਧਨ ਵੀ ਚੱਕ ਲਿਆਏ, ਪੈਸੇ ਵੀ ਲੈ ਲਏ। ਦੱਸੋ ਕਿੱਥੇ ਜਾਊ ਗਰੀਬ ਬੰਦਾ ਜੀ?
ਦੁਕਾਨ ਦੇ ਅੰਦਰ ਬੈਠੇ।
ਫਿਰ ਜੇ ਅਸੀਂ ਬੋਲਦੇ ਹਾਂ ਤਾਂ ਸਾਨੂੰ ਇਹ ਕਹਿਣਗੇ ਵੀ ਨਿਹੰਗ ਸਿੰਘ ਮਾੜਾ ਬੋਲਦੇ ਆ। ਨਿਹੰਗ ਸਿੰਘ ਕਿਹਨਾਂ ਨੂੰ ਮਾੜਾ ਬੋਲਦੇ ਆ? ਅਸੀਂ ਜੁਰਮ ਦੇ ਖਿਲਾਫ ਬਾਬਾ ਜੀ ਲੜਦੇ ਆਏ ਆ, ਲੜਦੇ ਰਵਾਂਗੇ। ਸਾਡੀ ਬਾਬਰ ਕਿਆਂ ਨਾਲ ਪਹਿਲਾਂ ਤੋਂ ਚੱਲਦੀ ਆਉਂਦੀ ਆ ਸ਼ੁਰੂ ਤੋਂ। ਅਸੀਂ ਬਾਬੇ ਕੇ ਵਾਲੇ ਹੈਗੇ ਆ, ਅਸੀਂ ਠੱਗੀਆਂ ਠੋਰੀਆਂ ਦੇ ਸਖਤ ਖਿਲਾਫ ਆ। ਸਾਫ਼ ਜਿਹੀ ਗੱਲ ਕਹਿੰਦੇ ਆ।
ਬਾਬਰ ਕੇ ਵੀ ਜਿਹੜੀ ਵਰਦੀ ਹੈਗੀ ਆ, ਇਹ ਵੀ ਬਾਬਰ ਕੇ ਵੀ ਇਹ ਇਨਸਾਫ ਦੇਣ ਵਾਸਤੇ ਵਰਦੀ ਆਈ ਹੋਈ ਹੈ। ਇਹ ਬਾਬਰ ਕੇ ਵੀ ਚੰਗੇ ਮਾੜਾ ਨਹੀਂ ਕਹਿੰਦੇ ਹੈਗੇ, ਬਾਬਰ ਕਿਆਂ ਨੂੰ ਵੀ ਵਧੀਆ ਬੰਦਾ ਵਾ, ਅਫਸਰ ਵਧੀਆ ਹੁੰਦੇ ਆ, ਸਾਡੀ ਪੂਰੀ ਸੁਣਵਾਈ ਕਰਾਉਣਗੇ। ਪਰ ਇਹਨਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਆ ਵੀ ਸਰਕਾਰ ਵੀ ਸਾਡੀ ਇੱਦਾਂ ਦੇ ਬੰਦਿਆਂ ਦੇ ਨੱਥ ਪਾਈ ਜਾਵੇ। ਵੀ ਥਾਣੇ ਰਿਪੋਰਟ ਕਰਾਈ ਹੋਈ ਆ, ਵੇਖਦੇ ਹੁਣ ਕੀ ਕਰਦੇ ਪਏ ਅੱਗੇ। ਤੇ ਬਾਬਾ ਜੀ ਤੁਸੀਂ ਦੱਸੋ, ਬਾਬਾ ਜੀ ਦੱਸਣਗੇ ਕੀ ਗੱਲਬਾਤ ਹੋਈ ਹੈ।
ਬੈਂਕਾਂ ਦੇ ਲਾਇਸੈਂਸ ਇਹਨਾਂ ਦੇ ਕੈਂਸਲ ਹੋਣੇ ਚਾਹੀਦੇ ਆ ਜੀ।
ਵੱਡੀ ਗੱਲ ਕਿ ਇਹ ਜਦੋਂ ਇਹਨਾਂ ਨੂੰ ਪਤਾ ਹੈ ਇਸ ਚੀਜ਼ ਦਾ, ਅਸੀਂ ਵੀ ਓਪਨ ਦੇ ਵਿੱਚ ਵੀ ਕਰਦੇ ਹਾਂ, ਦੋਨੇ ਸਾਈਡਾਂ ਤੋਂ ਅਸੀਂ ਰਿਕਵਰੀ ਕਰਦੇ ਹਾਂ। ਦਾਦਾ ਮੋਟਰ 'ਚ HDFC, SBI, ਸਾਡੇ 8 ਬੈਂਕਾਂ ਦੇ ਮੇਰੇ ਖੁਦ ਆਪਣੇ ਟਾਈ ਅਪ ਆ ਜੀ। ਹੈ ਜੀ, ਅਸੀਂ ਕਸਟਮਰ ਕੋਲੇ ਜਾਈਦਾ, ਉਹਦੇ ਕੋਲੇ ਜਾ ਕੇ ਉਹਨੂੰ ਕਨਫਰਮ ਵੀ ਕਰਾਈਦਾ, ਉਹਦੇ ਨਾਲ ਮੂਵੀਆਂ ਫੋਟੋਆਂ ਵੀ ਬਣਵਾ ਕੇ ਖਿਚਾ ਕੇ ਆਈਦੀਆਂ, ਜਾਣਕਾਰੀ ਦੇ ਕੇ ਆਈਦੀ, ਫੇਰ ਅਸੀਂ ਚੀਜ਼ ਲੈ ਕੇ ਆਉਂਦੇ ਆ ਜੀ। ਇਹਨਾਂ ਦਾ ਕੋਈ ਚੀਜ਼ ਦਾ ਤਾਂ ਕੋਈ ਰਾਈਟ ਹੀ ਨਹੀਂ ਹੈਗਾ। ਇਹਨਾਂ ਨੂੰ ਆਪਾਂ ਤਾਂ ਇਹ ਚੀਜ਼ ਦਾ ਕਹਿਣਾ ਚਾਹੁੰਦੇ ਵੀ ਇਹਨਾਂ ਸਾਨੂੰ ਬੁਲਾਇਆ ਵੀ ਸਾਡੇ ਕੋਲ ਚੀਜ਼ ਆ, ਠੀਕ ਹੈ ਜੀ। ਇਹ ਚੀਜ਼ ਨੂੰ ਇਹ ਸਾਨੂੰ ਹੁਣ ਝੂਠਿਆਂ ਪਾ ਰਹੇ, ਆਪ ਸੱਚੇ ਹੋ ਰਹੇ, ਨਹੀਂ ਜੀ ਅਸੀਂ ਨਹੀਂ ਕੀਤਾ ਹੈਗਾ। ਸਪੈਲਿੰਗ ਦਾ ਫਰਕ ਇਹਨਾਂ ਨੂੰ ਕਿੱਦਾਂ ਪੈ ਗਿਆ? ਇਹਨਾਂ ਨੇ ਸਾਨੂੰ ਸ਼ੀਟ ਕੱਢ ਕੇ ਦਿੱਤੀ ਆ, ਸ਼ੀਟ ਦੇ ਉੱਪਰ ਵੀ ਸਾਡੇ ਵੀਰ ਦਾ ਨਾਮ ਗੁਰਮੀਤ ਸਿੰਘ ਆਉਂਦਾ ਜੀ। ਫੇਰ ਇਹ ਮੰਨਿਆ ਵੀ ਜਿਹੜੇ ਮੁੰਡੇ ਚੁੱਕ ਕੇ ਲੈ ਕੇ ਆਏ ਆ ਬਗੈਰ ਦੱਸੇ ਪੁੱਛਿਆ, ਅਸੀਂ ਉਹਨਾਂ ਦੇ ਕੋਲੋਂ ਤੁਹਾਨੂੰ ਮਾਫੀ।